ਕਹਿੰਦੇ ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਹੁਣ ਵੇਖੋ ਕਿੱਡੀ ਪਿਆਰੀ ਪੰਕਤੀ ਹੈ। ਮਹਿਮਾ ਦਾ ਮਤਲਬ ਕੀ ਹੁੰਦਾ ਹੈ? ਵਡਿਆਈ। ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਆਖਦੇ ਨੇ, ਕਹਿੰਦੇ ਹੇ ਦੁਨੀਆ ਦੇ ਲੋਕੋ, ਤੁਹਾਡੇ ਸਾਹਮਣੇ ਮੈਂ ਮਹਿਮਾ ਬਿਆਨ ਕਰਨ ਲੱਗਾ ਵਾਂ ਸਤ ਸੰਗਤ ਦੀ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮੀਤਾ, ਹੁਣ ਤੁਸੀਂ ਗੌਰ ਕਰਿਓ, ਇੱਥੇ ਮੀਤਾ ਦਾ ਮਤਲਬ ਮੇਰਾ ਮਨ ਵੀ ਹੈ। ਬਾਣੀ ਦੇ ਵਿੱਚੋਂ ਅਸੀਂ ਪੜ੍ਹਦੇ ਹਾਂ ਨਾ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਮਨ ਨੂੰ ਵੀ ਮਿੱਤਰ ਆਖਿਆ ਹੈ। ਤੇ ਗੁਰੂ ਜਦੋਂ ਸਾਨੂੰ ਵੀ ਬੁਲਾਉਂਦਾ ਹੈ ਨਾ ਸਭਨਾਂ ਨੂੰ, ਤਾਂ ਮਿੱਤਰ ਕਹਿ ਕੇ ਬੁਲਾਉਂਦਾ। ਗੁਰਸਿੱਖ ਮੀਤ, ਮੀਤ ਦਾ ਮਤਲਬ ਵੀ ਮਿੱਤਰ ਹੁੰਦਾ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਗੁਰੂ ਸਾਨੂੰ ਵੀ ਮਿੱਤਰ ਕਹਿ ਕੇ ਬੁਲਾਉਂਦਾ। ਇੱਕ ਬੇਨਤੀ ਕਰਾਂ, ਤੁਸੀਂ ਦੁਨੀਆ ਦਾ ਕੋਈ ਵੀ ਧਾਰਮਿਕ ਗ੍ਰੰਥ ਲੈ ਕੇ ਪੜ੍ਹ ਲਿਓ, ਉਹਨਾਂ ਦੇ ਵਿੱਚ ਜਿਹੜੀ ਵਿਚਾਰ ਤੁਹਾਡੇ ਸਾਹਮਣੇ ਤੁਹਾਨੂੰ ਵੇਖਣ ਨੂੰ ਮਿਲੇਗੀ ਨਾ, ਜੇ ਕੋਈ ਆਪਣੇ ਆਪ ਨੂੰ ਪੈਗੰਬਰ ਅਖਵਾਉਣ ਵਾਲਾ ਏ ਤੇ ਉਸਨੇ ਆਪਣੇ ਚੇਲੇ ਨੂੰ ਇਸ ਲਫ਼ਜ਼ ਦੇ ਨਾਲ ਕਦੀ ਸੰਬੋਧਨ ਨਹੀਂ ਕੀਤਾ ਹੋਵੇਗਾ। ਜੇ ਇੱਕ ਆਪਣੇ ਆਪ ਨੂੰ ਗੁਰੂ ਅਖਵਾ ਰਿਹਾ ਏ ਤੇ ਉਹ ਦੂਜੇ ਨੂੰ ਜਿਹੜਾ ਉਹਦਾ ਚੇਲਾ ਏ ਉਹਨੂੰ ਮਿੱਤਰ ਕਹਿ ਕੇ ਬੁਲਾਉਣਾ ਬਹੁਤ ਦੂਰ ਦੀ ਗੱਲ ਹੈ। ਉਹ ਕਿਤੇ ਵੀ ਤੁਹਾਨੂੰ ਇਹ ਚੀਜ਼ ਨਹੀਂ ਮਿਲੇਗੀ ਵੀ ਕਿਤੇ ਮਿੱਤਰ ਕਹਿ ਦਿੱਤਾ ਹੋਵੇ। ਇਹ ਉੱਥੇ ਇਹ ਹਿਸਾਬ ਤੁਹਾਨੂੰ ਮਿਲੇਗਾ, ਗੁਰੂ ਗੁਰੂ ਹੀ ਹੈ ਤੇ ਚੇਲਾ ਚੇਲਾ ਹੀ ਹੈ। ਪਰ ਇੱਥੇ ਤੁਸੀਂ ਵੇਖੋ, ਜਦੋਂ ਅਸੀਂ ਗੁਰਮਤਿ ਦੇ ਵਿੱਚ ਵੇਖਦੇ ਹਾਂ ਨਾ, ਗੁਰਮਤਿ ਦੇ ਵਿੱਚ ਇਹ ਚੀਜ਼ ਤੁਹਾਨੂੰ ਨਹੀਂ ਮਿਲੇਗੀ। ਇੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਾਂ ਪੜ੍ਹਦੇ ਹਾਂ ਨਾ, ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਐਸੀ ਸੁਚੱਜੀ ਪਿਆਰੀ ਵਿਚਾਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਸਾਹਮਣੇ ਰੱਖੀ ਹੈ। ਪਾਤਸ਼ਾਹ ਜੀ ਨੇ ਆਖਿਆ, ਵੇਖੋ ਤੁਸੀਂ ਬਾਣੀ ਦਾ ਇਹ ਵਾਕ ਪੜ੍ਹਿਓ ਕਦੀ। ਆਮ ਕਰਕੇ ਨਾ ਪਿੰਡਾਂ ਥਾਵਾਂ ਦੇ ਵਿੱਚ ਪੁਰਾਤਨ ਸਮੇਂ ਦੇ ਵਿੱਚ ਐਸਾ ਵਾਪਰਦਾ ਸੀ, ਅੱਜ ਵੀ ਸ਼ਾਇਦ ਵਾਪਰਦਾ ਹੋਵੇ ਕਈ ਥਾਵਾਂ ਦੇ ਉੱਤੇ। ਬੱਚਾ ਜਦੋਂ ਸ਼ਾਮ ਦੇ ਵੇਲੇ ਕਿਤੇ ਬਾਹਰ ਖੇਡਦਾ ਹੋਵੇ ਨਾ, ਤੇ ਰਾਤ ਪੈ ਜਾਵੇ, ਹਨੇਰਾ ਹੋ ਜਾਵੇ। ਹੁਣ ਜਦੋਂ ਹਨੇਰਾ ਪੈ ਜਾਂਦਾ ਸੀ ਨਾ, ਤੇ ਮਾਂ ਜਿਹੜੀ ਆ ਬੱਚੇ ਨੂੰ ਆਵਾਜ਼ ਮਾਰਦੀ ਸੀ। ਮਾਂ ਬੱਚੇ ਨੂੰ ਆਵਾਜ਼ ਮਾਰਦੀ ਸੀ, ਆਖਦੀ ਸੀ, ਵੇ ਪੁੱਤ ਹਨੇਰਾ ਹੋ ਗਿਆ ਏ, ਹੁਣ ਘਰ ਆ ਜਾ। ਹਨੇਰਾ ਹੋ ਗਿਆ ਏ, ਘਰ ਆ ਜਾ। ਉਹ ਜਦੋਂ ਮਾਂ ਇਹ ਲਫ਼ਜ਼ ਵਰਤਦੀ ਸੀ ਨਾ, ਵੇ ਪੁੱਤ, ਉਹ ਜਦੋਂ ਵੇ ਪੁੱਤ ਕਹਿੰਦੀ ਸੀ ਨਾ, ਉਸ ਵੇ ਪੁੱਤ ਦੇ ਵਿੱਚ ਬੜਾ ਪਿਆਰ ਛੁਪਿਆ ਹੁੰਦਾ ਸੀਗਾ। ਉਹ ਵੇ ਪੁੱਤ ਕਹਿਣ ਦੇ ਵਿੱਚ ਹੀ ਬੜਾ ਪਿਆਰ ਹੁੰਦਾ ਸੀਗਾ। ਤੇ ਜਦੋਂ ਗੁਰੂ ਵੀ ਆਪਣੇ ਸਿੱਖ ਨੂੰ ਆਵਾਜ਼ ਮਾਰਦਾ ਏ ਨਾ, ਤੇ ਗੁਰੂ ਵੀ ਮਾਂ ਏ ਨਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਗੁਰੂ ਵੀ ਤੇ ਮਾਂ ਏ ਨਾ। ਜਦੋਂ ਗੁਰੂ ਵੀ ਆਵਾਜ਼ ਲਾਉਂਦਾ ਏ ਨਾ, ਕੁਝ ਇਸੇ ਤਰ੍ਹਾਂ ਹੀ ਲਾਉਂਦਾ। ਤੁਸੀਂ ਬਾਣੀ ਦਾ ਸ਼ਬਦ ਪੜ੍ਹਿਆ ਹੋਵੇਗਾ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਵੇ ਪੁੱਤ ਕਹਿ ਕੇ ਬੁਲਾਉਂਦੀ ਹੈ ਨਾ, ਜਦੋਂ ਗੁਰੂ ਵੀ ਸਾਨੂੰ ਆਵਾਜ਼ ਮਾਰਦਾ ਹੈ ਨਾ, ਆਪਣੇ ਸਿੱਖ ਨੂੰ ਆਵਾਜ਼ ਮਾਰਦਾ ਹੈ। ਭਾਈ ਲਾਲੋ ਜੀ ਦਾ ਜ਼ਿਕਰ ਹੈ ਉੱਥੇ। ਹੁਣ ਭਾਈ ਲਾਲੋ ਜੀ ਨੂੰ ਵੇ ਲਾਲੋ ਕਹਿ ਕੇ ਕਿੰਨੇ ਪਿਆਰ ਦੇ ਨਾਲ, ਕਿੰਨੇ ਸਤਿਕਾਰ ਦੇ ਨਾਲ ਉਹਨਾਂ ਨੇ ਆਵਾਜ਼ ਲਗਾਈ ਗੁਰੂ ਸਾਹਿਬ ਨੇ। ਤੇ ਉਹ ਆਵਾਜ਼ ਜਿਹੜੀ ਲਗਾਈ ਹੈ ਉਹ ਕੇਵਲ ਭਾਈ ਲਾਲੋ ਜੀ ਵਾਸਤੇ ਨਹੀਂ ਹੈ, ਉਹ ਕੇਵਲ ਭਾਈ ਲਾਲੋ ਵਾਸਤੇ ਨਹੀਂ ਹੈ। ਉੱਥੇ ਇਹ ਵਿਚਾਰ ਜਿਹੜੀ ਹੈ ਉਹ ਸਾਡੇ ਸਭਨਾਂ ਵਾਸਤੇ ਹੈ। ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਗੁਰਮਤਿ ਦੀ ਵਿਚਾਰ ਜਿਹੜੀ ਉਹ ਸਭਨਾਂ ਦੇ ਉੱਤੇ ਢੁਕਦੀ ਹੈ। ਤੇ ਮੈਂ ਤੁਹਾਡੇ ਸਾਹਮਣੇ ਇਹ ਬੇਨਤੀ ਕਰਨੀ ਚਾਹਨਾ ਕਿ ਜੇ ਗੁਰੂ ਇੰਨੇ ਪਿਆਰ ਦੇ ਨਾਲ ਸਾਨੂੰ ਆਵਾਜ਼ ਲਗਾਵੇ ਤੇ ਗੁਰੂ ਆਖਦਾ ਹੋਵੇ, ਸਿੱਖਾ ਬਾਣੀ ਨੂੰ ਪੜ੍ਹ, ਬਾਣੀ ਨੂੰ ਵਿਚਾਰ, ਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਕਮਾ, ਤੇ ਅੱਜ ਦਾ ਸਿੱਖ ਕਹਿੰਦਾ ਹੋਵੇ ਪਾਤਸ਼ਾਹ ਮੇਰੇ ਕੋਲ ਟਾਈਮ ਨਹੀਂ ਹੈਗਾ, ਤੇ ਕਿੰਨੀ ਸ਼ਰਮ ਵਾਲੀ ਗੱਲ ਨਹੀਂ ਹੈ? ਤੁਸੀਂ ਵੇਖੋ, ਇੱਕ ਬੇਨਤੀ ਕਰਾਂ, ਅੱਜ ਸਾਡੀ ਕੌਮ ਦੇ ਵਿੱਚ ਹਿਸਾਬ ਕਿਤਾਬ ਪਤਾ ਕੀ ਬਣਿਆ ਹੋਇਆ? ਅੱਜ ਤੁਹਾਨੂੰ ਹਰ ਇੱਕ ਬੰਦਾ ਇਹ ਤੇ ਆਖ ਦੇਵੇਗਾ ਕਿ ਬਾਣੀ ਪੜ੍ਹੋ, ਇਹ ਆਖ ਦੇਵੇਗਾ, ਇਹ ਵੀ ਆਖ ਦਿੱਤਾ ਜਾਵੇਗਾ ਕਿ ਨਿਤਨੇਮ ਕਰੋ। ਬੜੀ ਚੰਗੀ ਗੱਲ ਹੈ, ਮਾੜੀ ਗੱਲ ਕੋਈ ਨਹੀਂ, ਬਾਣੀ ਪੜ੍ਹਨੀ ਚਾਹੀਦੀ ਹੈ, ਨਿਤਨੇਮ ਕਰਨਾ ਚਾਹੀਦਾ ਹੈ, ਪਰ ਸਾਡੇ ਲੋਕ ਕੇਵਲ ਇੱਥੋਂ ਤੱਕ ਸੀਮਤ ਹੋ ਗਏ ਨੇ। ਇਹਦਾ ਮਤਲਬ ਇਹ ਨਾ ਸਮਝ ਲਿਓ ਕਿ ਮੈਂ ਨਿਤਨੇਮ ਨੂੰ ਮਾੜਾ ਕਹਿ ਰਿਹਾ ਜਾਂ ਬਾਣੀ ਪੜ੍ਹਨ ਨੂੰ ਮਾੜਾ ਕਹਿ ਰਿਹਾ, ਪਰ ਮੈਂ ਇਹ ਬੇਨਤੀ ਕਰ ਰਿਹਾ ਕਿ ਸਾਡੇ ਲੋਕ ਕੇਵਲ ਇੱਥੋਂ ਤੱਕ ਸੀਮਤ ਹੋ ਗਏ ਨੇ, ਕੇਵਲ ਪੜ੍ਹਨ ਤੱਕ। ਪੜ੍ਹਨਾ ਹੈ, ਵੈਸੇ ਤਾਂ ਸਾਡੇ ਲੋਕ ਪੜ੍ਹਦੇ ਵੀ ਨਹੀਂ, ਇਹ ਵੀ ਬੜੀ ਵਾਲੀ ਗੱਲ ਹੈ। ਸਾਡੀ ਕੌਮ ਦੇ ਵਿੱਚੋਂ ਇਹ ਚੀਜ਼ ਜਿਹੜੀ ਉਹ ਘਟਦੀ ਜਾ ਰਹੀ ਹੌਲੀ ਹੌਲੀ। ਅੱਜ ਅਸੀਂ ਕਹਿੰਦੇ ਆ ਨਾ ਵੀ ਸਾਡਾ ਜਿਹੜਾ ਸਮਾਜ ਹੈ ਉਹ ਅੱਜ ਵਹਿਮਾਂ ਭਰਮਾਂ ਵਾਲੇ ਪਾਸੇ ਨੂੰ, ਕਰਮਕਾਂਡਾਂ ਵਾਲੇ ਪਾਸੇ ਨੂੰ, ਫੈਸ਼ਨ ਪ੍ਰਸਤੀ ਦੇ ਅੰਦਰ ਗਲਤਾਨ ਹੋ ਰਿਹਾ। ਉਹਦੇ ਪਿੱਛੇ ਕਾਰਨ ਇਹੀ ਹੈ ਕਿ ਅਸੀਂ ਪਹਿਲੀ ਗੱਲ ਤੇ ਪੜ੍ਹਿਆ ਹੀ ਨਹੀਂ, ਤੇ ਜੇ ਪੜ੍ਹਿਆ ਹੈ ਬੜੀ ਚੰਗੀ ਗੱਲ ਹੈ, ਪਰ ਪੜ੍ਹਨ ਤੋਂ ਬਾਅਦ ਅਗਲਾ ਇੱਕ ਹੋਰ ਸਟੈਪ ਸੀਗਾ, ਉਹ ਸੀਗਾ ਬਾਣੀ ਨੂੰ ਵਿਚਾਰਨਾ। ਬਾਣੀ ਨੂੰ ਵਿਚਾਰਨਾ। ਅੱਜ ਸਾਡਾ ਸਮਾਜ ਜਿਹੜਾ ਹੈ ਉਹ ਬਾਣੀ ਨੂੰ ਵਿਚਾਰਨ ਵਾਲੇ ਪਾਸੇ ਨੂੰ ਤੇ ਤੁਰਿਆ ਹੀ ਨਹੀਂ। ਤੁਸੀਂ ਬਾਣੀ ਦਾ ਵਾਕ ਪੜ੍ਹ ਲਓ ਨਾ, ਜਿੱਥੇ ਪਾਤਸ਼ਾਹ ਨੇ ਆਖਿਆ ਸਤਿਗੁਰ ਨੌ ਸਭ ਕੋ ਵੇਖਦਾ। ਸਤਿਗੁਰੂ ਨੂੰ ਤੇ ਅਸੀਂ ਸਾਰੇ ਵੇਖ ਰਹੇ ਹਾਂ ਬਾਹਰਲੇ ਤੌਰ ਦੇ ਉੱਤੇ, ਅਸੀਂ ਵੀ ਆਏ ਹਾਂ ਇੱਥੇ ਮੱਥਾ ਟੇਕੇ ਆਏ, ਵੇਖ ਲਿਆ ਅਸੀਂ ਗੁਰੂ ਸਾਹਿਬ ਨੂੰ। ਤੇ ਕਈਆਂ ਦਾ ਇਹ ਸਿਸਟਮ ਹੁੰਦਾ ਏ ਕਿ ਉਹਨਾਂ ਨੇ ਬਾਣੀ ਦੀ ਇੱਕ ਪੰਕਤੀ ਵੀ ਨਹੀਂ ਪੜ੍ਹਨੀ, ਪਰ ਰੁਮਾਲਾ ਚੁੱਕ ਕੇ ਇੱਕ ਵਾਰੀ ਵੈਸੇ ਹੀ ਵੇਖ ਲੈਂਦੇ ਨੇ। ਉਹ ਕਹਿੰਦੇ ਜੀ ਬਾਣੀ ਚ ਆਇਆ ਸਤਿਗੁਰ ਨੂੰ ਸਭ ਕੋ ਵੇਖਦਾ, ਵੀ ਅਸੀਂ ਨੇ ਤਾਂ ਵੇਖਿਆ। ਪਰ ਜੇ ਇਸ ਤੋਂ ਅਗਲੀ ਪੰਕਤੀ ਪੜਾਂਗੇ ਨਾ, ਗੱਲ ਕਲੀਅਰ ਹੋ ਜਾਂਦੀ ਹੈ। ਪਾਤਸ਼ਾਹ ਨੇ ਆਖਿਆ ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਸਾਰੇ ਦਾ ਸਾਰਾ ਜਗਤ ਵੇਖ ਰਿਹਾ ਏ, ਸਾਰੇ ਦਾ ਸਾਰਾ ਸੰਸਾਰ ਵੇਖ ਰਿਹਾ ਏ, ਪਰ ਪਾਤਸ਼ਾਹ ਜੀ ਨੇ ਆਖਿਆ, ਕਹਿੰਦੇ ਡਿਠੈ ਮੁਕਤ ਨਾ ਹੋਵੇ। ਕੇਵਲ ਬਾਹਰਲੇ ਤੌਰ ਦੇ ਉੱਤੇ ਵੇਖਣ ਦੇ ਨਾਲ ਭਲਿਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਦਵੈਸ਼, ਈਰਖਾ, ਵਹਿਮ, ਭਰਮ, ਕਰਮਕਾਂਡ, ਇਹਨਾਂ ਤੋਂ ਤੇਰੀ ਮੁਕਤੀ ਨਹੀਂ ਹੋਣੀ, ਇਹਨਾਂ ਤੋਂ ਤੇਰਾ ਛੁਟਕਾਰਾ ਨਹੀਂ ਹੋਣਾ।
ਜੇ ਕੇਵਲ ਬਾਹਰੋਂ ਦੀ ਤੂੰ ਆਪਣੀ ਇੱਕ ਪ੍ਰੈਕਟਿਸ ਬਣਾ ਲਈ। ਅੱਜ ਅੱਜ ਵੈਸੇ ਸਾਡੀ ਪ੍ਰੈਕਟਿਸ ਕੁਝ ਇਸੇ ਤਰ੍ਹਾਂ ਦੀ ਹੈ। ਅਸੀਂ ਕੀ ਕਰਦੇ ਹਾਂ? ਗੁਰਦੁਆਰੇ ਆਏ, ਮੱਥਾ ਟੇਕਿਆ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਿਆ, ਤੇ ਕਈ ਤਾਂ ਜੁੱਤੀਆਂ ਨੂੰ ਵੀ ਮੱਥਾ ਟੇਕਦੇ ਨੇ। ਉਹ ਵੀ ਇੱਕ ਇੰਪੋਰਟੈਂਟ ਕੰਮ ਲੱਗਦਾ ਸ਼ਾਇਦ ਉਹਨਾਂ ਨੂੰ। ਕਮਾਲ ਦੀ ਗੱਲ, ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਜਿਹੜਾ ਸਿਰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕਦਾ ਏ, ਉਹ ਜੁੱਤੀਆਂ ਅੱਗੇ ਝੁਕੇ, ਸਿੱਖਾ ਤੈਨੂੰ ਸ਼ਰਮ ਨਾ ਆਈ ਇਹੋ ਜਿਹਾ ਕੰਮ ਕਰਦਿਆਂ ਹੋਇਆਂ? ਪਰ ਉਹ ਜੁੱਤੀਆਂ ਅੱਗੇ ਵੀ ਸਿਰ ਝੁਕਾਉਂਦੇ। ਚਲੋ ਮੈਂ ਗੱਲ ਸ਼ਾਰਟ 'ਚ ਹੀ ਰੱਖਾਂ। ਜੁੱਤੀਆਂ ਅੱਗੇ ਸਿਰ ਝੁਕਾਇਆ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਫਿਰ ਚਾਰ ਪੰਜ ਵਾਰੀ ਇੱਧਰੋਂ ਉੱਧਰੋਂ ਘੁੰਮ ਕੇ ਟੇਕਿਆ। ਉਹ ਵਿਚਾਰੇ ਜਿੰਨਾ ਕੁ ਟਾਈਮ ਘਰੋਂ ਲੈ ਕੇ ਆਏ ਹੁੰਦੇ ਨੇ ਨਾ, ਉਹ ਸਾਰੇ ਦਾ ਸਾਰਾ ਟਾਈਮ ਮੱਥਾ ਟੇਕਣ 'ਚ ਹੀ ਲੰਘ ਜਾਂਦਾ। ਫਿਰ ਬੰਦਾ ਕਹਿੰਦਾ ਟਾਈਮ ਬਹੁਤ ਹੋ ਗਿਆ, ਹੁਣ ਘਰ ਚਲੀਏ, ਕੜਾਹ ਪ੍ਰਸ਼ਾਦ ਲਿਆ, ਲੰਗਰ ਖਾਧਾ ਤੇ ਘਰ ਨੂੰ ਤੁਰ ਗਏ। ਗੁਰਦੁਆਰੇ ਆਏ ਕਾਹਦੇ ਵਾਸਤੇ ਸੀ ਉਹ ਪਤਾ ਹੀ ਕੁਝ ਨਹੀਂ ਹੈਗਾ, ਉਹ ਪਤਾ ਹੀ ਨਹੀਂ ਹੈਗਾ। ਹਾਲਾਤ ਨੇ ਸਾਡੀ ਕੌਮ ਦੇ। ਤੇ ਇੱਕ ਬੇਨਤੀ ਕਰਾਂ, ਆ ਕੁਝ ਕੁ ਸਾਲ ਬੀਤ ਗਏ, ਮੇਰੇ ਖਿਆਲ ਚਾਰ ਪੰਜ ਸਾਲ ਪੁਰਾਣੀ ਗੱਲ ਹੋਣੀ ਹੈ, ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਸੀਗਾ ਤੇ ਅਸੀਂ ਕੁਝ ਕੁ ਵੀਰਾਂ ਨੇ ਨਾ ਕੈਮਰਾ ਲਿਆ ਤੇ ਕੈਮਰਾ ਲੈ ਕੇ ਅਸੀਂ ਰਕਾਬਗੰਜ ਸਾਹਿਬ ਦਿੱਲੀ ਗੁਰਦੁਆਰਾ ਸਾਹਿਬ ਵਿਖੇ ਚਲੇ ਗਏ। ਉੱਥੇ ਇੱਕ ਵੀਰ ਨੇ ਕੈਮਰਾ ਫੜਿਆ ਤੇ ਦੂਜਾ ਸਵਾਲ ਪੁੱਛਣ ਲੱਗਾ ਸੰਗਤਾਂ ਨੂੰ ਵੀ ਤੁਸੀਂ ਇੱਥੇ ਕਿਉਂ ਆਏ ਹੋ? ਜਦੋਂ ਉਹਨਾਂ ਨੂੰ ਪੁੱਛਿਆ ਕਿਉਂ ਆਏ ਹੋ, ਜਵਾਬ ਸੁਣ ਕੇ ਅਸੀਂ ਹੈਰਾਨ ਰਹਿ ਗਏ। ਉਹਨਾਂ ਨੂੰ ਪੁੱਛਿਆ ਵੀ ਕਿਉਂ ਆਏ ਹੋ, ਇੱਕ ਨੇ ਪਤਾ ਕੀ ਆਖਿਆ? ਇੱਕ ਨੇ ਆਖਿਆ ਜੀ ਅਸੀਂ ਮੱਥਾ ਟੇਕਣ ਆਏ ਹਾਂ। ਹੁਣ ਤੁਸੀਂ ਗੌਰ ਕਰਿਓ, ਤੁਹਾਨੂੰ ਇਹ ਗੱਲ ਸ਼ਾਇਦ ਲੱਗ ਰਹੀ ਹੋਏਗੀ ਵੀ ਚੰਗ ਠੀਕ ਹੀ ਤੇ ਆਖਿਆ ਉਹਨਾਂ ਨੇ, ਮੱਥਾ ਟੇਕਣ ਹੀ ਤੇ ਆਏ ਨੇ, ਕਿਉਂਕਿ ਅਸੀਂ ਵੀ ਮੱਥਾ ਟੇਕਣ ਆਉਂਦੇ ਹਾਂ। ਗੁਰਦੁਆਰੇ ਕੇਵਲ ਮੱਥਾ ਟੇਕਣ ਵਾਸਤੇ ਨਹੀਂ ਸੀ ਆਉਣਾ। ਗੁਰਦੁਆਰਾ ਜਿਹੜਾ ਹੈ ਨਾ, ਇਹ ਸਕੂਲ ਹੈ। ਗੁਰਦੁਆਰਾ ਜਿਹੜਾ ਹੈ ਇਹ ਸਕੂਲ ਹੈ। ਪਾਤਸ਼ਾਹ ਨੇ ਬਾਣੀ ਦੇ ਅੰਦਰ ਫਰਮਾਇਆ, ਸਤ ਸੰਗਤ ਸਤਿਗੁਰ ਚੱਟ ਸ਼ਾਲ ਹੈ ਜਿਤ ਹਰ ਗੁਣ ਸਿੱਖਾ। ਇਹ ਤਾਂ ਗੁਰੂ ਨੇ ਇੱਕ ਸਕੂਲ ਖੋਲ੍ਹਿਆ ਏ। ਇੱਥੇ ਆ ਕੇ ਜਿਵੇਂ ਬੱਚਾ ਸਕੂਲ ਦੇ ਵਿੱਚ ਦੁਨਿਆਵੀ ਪੜ੍ਹਾਈ ਕਰਨ ਵਾਸਤੇ ਜਾਂਦਾ ਏ, ਇੱਥੇ ਸਿੱਖ ਆਉਂਦਾ ਏ ਆਪਣੇ ਗੁਰੂ ਦੇ ਕੋਲੋਂ ਗੁਰਬਾਣੀ ਦੀ ਸਿੱਖਿਆ ਲੈਣ ਵਾਸਤੇ। ਪਰ ਮੈਨੂੰ ਮਾਫ ਕਰਿਓ, ਇਹ ਗੱਲ ਮੈਂ ਕਹਿ ਦੇਣੀ ਚਾਹੁੰਦਾ ਕਿ ਅੱਜ ਅਸੀਂ ਗੁਰਦੁਆਰੇ ਆਏ ਤੇ ਸੀ, ਪਰ ਇੱਥੇ ਆ ਕੇ ਗੁਰਬਾਣੀ ਦੀ ਸਿੱਖਿਆ ਤੇ ਘੱਟ ਦਿੱਤੀ ਜਾਂਦੀ ਹੈ। ਟਾਈਮ ਵੇਸਟ ਕਈ ਵਾਰੀ ਬਹੁਤਾ ਕਰ ਦਿੱਤਾ ਜਾਂਦਾ ਹੈ, ਟਾਈਮ ਵੇਸਟ ਕਈ ਵਾਰੀ ਬਹੁਤਾ ਕਰ ਦਿੱਤਾ ਜਾਂਦਾ। ਮੇਰੇ ਵਰਗਾ ਹੀ ਬੰਦਾ ਬਹਿ ਜਾਏਗਾ, ਉਹ ਇੱਧਰ ਉੱਧਰ ਬੇਸਿਰ ਪੈਰ ਦੀਆਂ ਗੱਲਾਂ ਸੁਣਾਵੇਗਾ, ਝੂਠੀਆਂ ਕਹਾਣੀਆਂ ਸੁਣਾਵੇਗਾ ਤੇ ਸਮਾਂ ਜਿਹੜਾ ਏ ਉਹ ਬਰਬਾਦ ਕੀਤਾ ਜਾਂਦਾ ਕਈ ਵਾਰੀ ਸੰਗਤ ਦਾ। ਗੱਲ ਤੇ ਇੰਨੀ ਕੁ ਹੈ ਵੀ ਸਮਾਗਮ ਦਾ ਟਾਈਮ ਵੀ ਸੀਮਿਤ ਹੋਣਾ ਚਾਹੀਦਾ, ਸਮਾਗਮ ਦਾ ਟਾਈਮ ਵੀ ਸੀਮਿਤ ਹੋਣਾ ਚਾਹੀਦਾ ਵੀ ਇੰਨੇ ਵਜੇ ਸ਼ੁਰੂ ਹੋਏਗਾ ਤੇ ਇੰਨੇ ਵਜੇ ਖਤਮ ਹੋਏਗਾ, ਇਹ ਟਾਈਮ ਹੋਣਾ ਚਾਹੀਦਾ ਤੇ ਉਹਦੇ ਵਿੱਚ ਹੀ ਸਾਰਾ ਕੁਝ ਹੋਵੇ। ਕਈ ਵਾਰ ਐਸਾ ਹੁੰਦਾ, ਤੁਸੀਂ ਉਹ ਰੈਣ ਸਬਾਈ ਕੀਰਤਨ ਦਰਬਾਰ ਵੇਖੇ ਹੋਣੇ ਨੇ, ਉਹ ਸਾਰੀ ਸਾਰੀ ਰਾਤ ਚੱਲਦੇ ਨੇ ਤੇ ਲੋਕ ਪਿੱਛੇ ਘਰਾੜੇ ਮਾਰਨ ਡਏ ਹੁੰਦੇ ਨੇ। ਤੇ ਉਹਨਾਂ ਨੂੰ ਪੁੱਛੋ ਜਦੋਂ ਸਵੇਰੇ ਘਰ ਵੜਨਗੇ ਨਾ ਉਹ ਲੋਕ ਵੀ ਤੁਸੀਂ ਕਿੱਥੇ ਗਏ ਸੀ, ਉਹ ਜੀ ਅਸੀਂ ਕੀਰਤਨ ਦਰਬਾਰ 'ਚ ਗਏ ਸੀ। ਉਹਨਾਂ ਨੂੰ ਪੁੱਛੋ ਜਿਹੜੇ ਰਾਗੀ ਸਿੰਘਾਂ ਨੇ ਸ਼ਬਦ ਗਾਏ ਸੀ, ਇੱਕ ਸ਼ਬਦ ਹੀ ਦੱਸ ਦਿਓ। ਨਹੀਂ ਜੀ ਉਹ ਤੇ ਪਤਾ ਨਹੀਂ ਸਾਨੂੰ, ਉਹ ਤੇ ਪਤਾ ਨਹੀਂ ਸਾਨੂੰ। ਇਹ ਸਾਡੀ ਕੌਮ ਦਾ ਸਿਸਟਮ ਚੱਲ ਰਿਹਾ। ਅਸੀਂ ਕਹਿੰਦੇ ਹਾਂ ਸਾਡੀ ਕੌਮ ਤਰੱਕੀ ਕਿਉਂ ਨਹੀਂ ਕਰ ਰਹੀ, ਕਾਰਨ ਇਹੀ ਹੈ ਜੀ ਉਹਦੇ ਪਿੱਛੇ।
ਤਰੱਕੀ ਤਾਂ ਕਰੇਗੀ ਜੇ ਪੱਲੇ ਕੁਝ ਹੋਵੇਗਾ। ਜੇ ਪੱਲੇ ਕੁਝ ਨਹੀਂ ਨਾ, ਤੇ ਤਰੱਕੀ ਬਿਲਕੁਲ ਨਹੀਂ ਹੈ। ਤੁਹਾਡਾ ਬੱਚਾ ਰੋਜ਼ਾਨਾ ਸਕੂਲ ਜਾਂਦਾ ਏ, ਜੇ ਸਕੂਲ ਜਾ ਕੇ ਕੇਵਲ ਟੀਚਰ ਨੂੰ ਮੱਥਾ ਟੇਕ ਕੇ ਆ ਜਾਵੇ, ਦਰਵਾਜ਼ੇ ਦਾ ਜਿੱਥੇ ਸਕੂਲ ਦਾ ਗੇਟ ਹੈ ਉੱਥੇ ਇਦਾਂ ਹੱਥ ਲਾਵੇ ਤੇ ਮੱਥੇ ਨੂੰ ਮਿੱਟੀ ਲਾ ਕੇ ਆ ਜਾਵੇ, ਜਾਂ ਚੌਂਕੀਦਾਰ ਨੂੰ ਮੱਥਾ ਟੇਕ ਆਵੇ, ਜਾਂ ਪ੍ਰਿੰਸੀਪਲ ਨੂੰ ਮੱਥਾ ਟੇਕ ਆਵੇ, ਜਾਂ ਜਿਹੜੀਆਂ ਕਿਤਾਬਾਂ ਬੈਗ 'ਚ ਲੈ ਕੇ ਗਿਆ ਉਹ ਇਹ ਸਾਰੀਆਂ ਕਿਤਾਬਾਂ ਨੂੰ ਕੱਢ ਕੇ ਇੱਕ ਇੱਕ ਵਾਰੀ ਮੱਥੇ ਨੂੰ ਲਾਈ ਜਾਵੇ ਤੇ ਉਦਾਂ ਹੀ ਘਰ ਆ ਜਾਵੇ, ਪੜ੍ਹੇ ਕੁਝ ਵੀ ਨਾ, ਤਾਂ ਕੀ ਤੁਹਾਡਾ ਬੱਚਾ ਪਾਸ ਹੋਊਗਾ ਕਿ ਫੇਲ ਹੋਊਗਾ? ਤਰੱਕੀ ਕਰੂਗਾ ਜਾਂ ਕੀ ਬਣੇਗਾ ਉਹਦਾ? ਤੁਸੀਂ ਆਪੇ ਹੀ ਕਹੋਗੇ ਉਹਨੂੰ, ਉਹ ਮੂਰਖਾ ਸਕੂਲ ਜਾਣਾ ਹੁੰਦਾ ਹੈ, ਮੈਡਮ ਨੂੰ ਮੱਥਾ ਘੱਟ ਟੇਕਿਆ ਕਰ, ਜਾਂ ਲੋੜ ਹੀ ਨਹੀਂ ਮੈਡਮ ਨੂੰ ਮੱਥਾ ਟੇਕਣ ਦੀ। ਇੱਥੇ ਭਾਵ ਇਹ ਨਾ ਲੈ ਜਾਇਓ ਕਿ ਮੈਂ ਕਹਿ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਣਾ ਚਾਹੀਦਾ, ਬਿਲਕੁਲ ਟੇਕਣਾ ਹੈ, ਪਰ ਮੈਂ ਇੱਕ ਆਮ ਦੁਨਿਆਵੀ ਗੱਲ ਕਰ ਰਿਹਾ ਕਿ ਮੈਡਮ ਨੂੰ ਕੋਈ ਮੱਥਾ ਟੇਕੇ, ਪ੍ਰਿੰਸੀਪਲ ਨੂੰ ਕੋਈ ਮੱਥਾ ਟੇਕੇ ਤੇ ਇਦਾਂ ਹੀ ਬਗੈਰ ਪੜ੍ਹੇ ਘਰ ਆ ਜਾਵੇ, ਜਾਂ ਉੱਥੇ ਬਾਹਰ ਝਾੜੂ ਲਾਈ ਜਾਵੇ, ਪੋਚਾ ਲਾਈ ਜਾਵੇ, ਪੜ੍ਹੇ ਕੁਝ ਵੀ ਨਾ ਤੇ ਇਦਾਂ ਹੀ ਘਰ ਆ ਜਾਵੇ, ਤਾਂ ਤੁਸੀਂ ਕੀ ਆਖੋਗੇ ਉਹਨੂੰ? ਇੰਨਾ ਹੀ ਕਹੋਗੇ ਨਾ ਵੀ ਜਾਣਾ ਹੁੰਦਾ ਤੇ ਕੁਝ ਪੜ੍ਹ ਕੇ ਆਇਆ ਕਰ, ਕੁਝ ਸਮਝ ਕੇ ਆਇਆ ਕਰ, ਤਾਂ ਤੂੰ ਜ਼ਿੰਦਗੀ 'ਚ ਤਰੱਕੀ ਕਰੇਂਗਾ। ਪਰ ਇੱਥੇ ਸਾਡੀ ਕੌਮ ਦਾ ਹਿਸਾਬ ਕਿਤਾਬ ਕੀ ਬਣਿਆ ਹੋਇਆ ਏ? ਅਸੀਂ ਗੁਰਦੁਆਰੇ ਆਏ, ਗੁਰਦੁਆਰੇ ਆਏ, ਇੱਥੇ ਆ ਕੇ ਬੈਠੇ, ਬੜੀ ਦੇਰ ਬੈਠੇ। ਹੁਣ ਮੈਂ ਤਾਂ ਇੱਕ ਗੱਲ ਹੋਰ ਕਹਿਣਾ ਵੀ ਚਲੋ ਖੁਸ਼ੀ ਦੀ ਗੱਲ ਆ, ਤੁਸੀਂ ਘੱਟੋ ਘੱਟ ਇੰਨੇ ਕੁ ਇੱਥੇ ਬੈਠੇ ਤੇ ਹੋਏ ਹੋ, ਨਹੀਂ ਤੇ ਬਹੁਤੇ ਸਮਾਗਮਾਂ 'ਚ ਤਾਂ ਮੈਂ ਐਸਾ ਵੇਖਦਾ ਵੀ ਇੱਥੇ ਮੇਰੇ ਵਰਗਾ ਬੁਲਾਰਾ ਜਾਂ ਕੀਰਤਨੀਏ ਸਿੰਘ ਕੀਰਤਨ ਕਰ ਰਹੇ ਹੁੰਦੇ ਤੇ ਸੰਗਤ ਲੰਗਰ ਛਕ ਰਹੀ ਹੁੰਦੀ ਹੈ। ਕਈ ਵਾਰੀ ਐਸਾ ਵੀ ਹੁੰਦਾ ਦਰਬਾਰ ਖਾਲੀ ਹੋ ਜਾਂਦਾ ਪੂਰੇ ਦਾ ਪੂਰਾ। ਇੱਥੇ ਇਹ ਗੱਲ ਤਾਂ ਚੰਗੀ ਹੈ, ਤੁਸੀਂ ਘੱਟੋ ਘੱਟ ਬੈਠੇ ਹੋਏ ਹੋ। ਤਾਂ ਪਾਤਸ਼ਾਹ ਨੇ ਜਿਹੜੀ ਗੱਲ ਆਖੀ ਨਾ, ਕਹਿੰਦੇ ਇਹ ਸਕੂਲ ਹੈ ਤੇ ਇਸ ਸਕੂਲ ਦੇ ਵਿੱਚ ਆ ਕੇ ਕਰਨਾ ਕੀ ਹੈ? ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਆਹ ਗੱਲ ਹੈ ਇੱਥੇ। ਕਹਿੰਦੇ ਗੁਰੂ ਦੇ ਦਰਸ਼ਨ ਕਰਨ ਦਾ ਮਤਲਬ ਕੀ ਹੈ? ਗੁਰਦੁਆਰੇ ਆ ਕੇ ਕਰਨਾ ਕੀ ਹੈ? ਇੱਥੇ ਇੱਥੇ ਆ ਕੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਹੈ।